ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂ ਜੀ ਦੋਸਤੋ, ਆਦਾਬ ਅਰਜ਼, ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁ। ਦੋਸਤੋ, ਮੈਂ ਮੁਹੰਮਦ ਜਮੀਲ ਅਦਾਰਾ ਅਬੂ ਜ਼ੈਦ ਤੋਂ ਅੱਜ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਅ, ਰੂਬਰੂ ਹੋ ਰਿਹਾ। ਕੁਝ ਵਿਚਾਰ ਸਾਂਝੇ ਕਰਨੇ ਨੇ, ਕੁਝ ਸਵਾਲ ਮੇਰੇ ਮਨ 'ਚ ਜੋ ਪਨਪ ਰਹੇ ਨੇ, ਤਾਂ ਮੈਂ ਉਹ ਤੁਹਾਡੇ ਨਾਲ ਸਾਂਝੇ ਵੀ ਕਰਨੇ ਨੇ ਤੇ ਤੁਹਾਨੂੰ ਤੁਹਾਡਾ ਕਮੈਂਟਾਂ ਦੇ ਵਿੱਚ ਇੰਤਜ਼ਾਰ ਵੀ ਕਰਾਂਗਾ ਕਿ ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ। ਔਰ ਜਿਨ੍ਹਾਂ ਤੋਂ ਜਵਾਬ ਮੰਗੇ ਨੇ, ਤਾਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਸ ਤੇ ਗੌਰ ਕਰਨ ਖਾਸ ਤੌਰ ਤੇ। ਦੋਸਤੋ, ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ ਇੱਥੇ ਮਲੇਰਕੋਟਲੇ, ਤੇ ਬਹੁਤ ਬੜਾ ਹੰਗਾਮਾ ਹੋਇਆ ਤੇ ਵਿਧਾਇਕ ਦੇ ਘਰ ਤੇ ਵੀ ਹਮਲਾ ਕੀਤਾ ਗਿਆ। ਤਾਂ ਕਾਫੀ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਉੱਡਦੀਆਂ ਰਹੀਆਂ, ਕ- ਤਰ੍ਹਾਂ ਤਰ੍ਹਾਂ ਦੇ ਉਹਦੇ 'ਤੇ ਜਵਾਬ ਆਉਂਦੇ ਰਹੇ ਕਿ ਉਹਨੇ ਕਰਵਾਈ, ਉਸਨੇ ਕਰਵਾਈ। ਤਾਂ ਹੁਣ ਉਸ ਦਾ ਇੱਕ ਡਿਸੀਜਨ ਆਇਆ ਹੈ ਪਿਛਲੇ ਦਿਨੀਂ, ਤਾਂ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦੋਸ਼ੀ ਪਾਏ ਗਏ ਨੇ। ਦੋ ਸਾਲ ਦੀ ਸਜ਼ਾ ਹੋਈ ਹੈ ਉਹਨਾਂ ਨੂੰ, ਗਿਆਰਾਂ ਹਜ਼ਾਰ ਜੁਰਮਾਨਾ ਹੋਇਆ ਹੈ। ਤਾਂ ਦੋਸਤੋ, ਇਹ ਜਿਹੜਾ ਸਜ਼ਾ ਹੋਈ ਹੈ, ਇੱਕ ਬਹੁਤ ਵੱਡੇ ਸਵਾਲ ਖੜ੍ਹੇ ਕੇ ਹੁੰਦੇ ਨੇ ਤੇ ਵੀ ਜੋ ਆ ਰੂਲਿੰਗ ਪਾਰਟੀ ਹੈ, ਸੱਤਾ ਪਾਰਟੀ ਹੈ, ਤਾਂ ਉਸ ਦਾ ਇੱਕ ਵਿਧਾਇਕ ਸਾਡੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾਉਂਦਾ ਹੈ, ਦੋਸ਼ੀ ਪਾਇਆ ਗਿਆ। ਦੇਖੋ, ਅਦਾਲਤ ਨੇ ਦੋਸ਼ੀ ਹੁਣ ਤੱਕ ਕਰਾਰ ਦਿੱਤਾ ਉਹਨੂੰ, ਸਜ਼ਾ ਵੀ ਹੋ ਗਈ ਹੈ।
ਪੰਜਾਬ ਅੰਦਰ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਦੋ ਹਜ਼ਾਰ ਪੰਦਰਾਂ ਸੋਲਾਂ ਚ ਹੋਈਆਂ, ਜਿਨ੍ਹਾਂ ਦਾ ਮੁੱਖ ਮਕਸਦ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣਾ ਤੇ ਪੰਥਕ ਸਰਕਾਰ ਤੇ ਪੰਜਾਬੀਆਂ ਦੀ ਆਪਣੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਜਾਂਚ ਕੀਤੀ ਔਰ ਕਈ ਦੋਸ਼ੀਆਂ ਨੂੰ ਫੜਿਆ, ਕਈਆਂ ਦੇ ਖਿਲਾਫ ਕੋਰਟਾਂ 'ਚ ਚਲਾਨ ਦਿੱਤੇ। ਉਹਨਾਂ 'ਚੋਂ ਇੱਕ ਹੈ ਨਰੇਸ਼ ਯਾਦਵ, ਜਿਹੜਾ ਦਿੱਲੀ ਤੋਂ, ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦਾ ਅੱਜ ਵੀ ਮੌਜੂਦਾ ਵਿਧਾਇਕ ਹੈ ਤੇ ਅੱਜ Malerkotla ਦੀ ਅਦਾਲਤ ਨੇ ਵੀ ਇਹਨੂੰ ਦੋਸ਼ੀ ਕਰਾਰ ਦਿੱਤਾ ਹੈ। ਇਹਨੂੰ ਬੇਅਦਬੀਆਂ ਦਾ ਦੋਸ਼ੀ ਪਾਇਆ ਗਿਆ ਔਰ ਪਹਿਲੀ ਵਾਰ ਹੋਇਆ ਕਿ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਨੁਮਾਇੰਦਾ ਬੇਅਦਬੀ ਦੇ ਦੋਸ਼ਾਂ ਤਹਿਤ ਉਹਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੋਵੇ। ਤੇ ਅੱਜ ਮੇਰਾ ਸਿੱਧਾ ਸਵਾਲ ਹੈ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਿਸ ਸਮੇਂ ਨਰੇਸ਼ ਯਾਦਵ ਨੂੰ ਪੰਜਾਬ ਦੀ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਸੀ, ਉਦੋਂ ਤਾਂ ਇਹ ਧਰਨੇ ਮੁਜ਼ਾਹਰੇ ਲਾ ਕੇ ਬਹਿ ਗਏ ਸੀ, ਸੜਕਾਂ ਬੰਦ ਕਰਤੀਆਂ ਸੀ। ਚਾਹੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋਣ, ਭਗਵੰਤ ਮਾਨ ਹੋਣ, ਇਹਨਾਂ ਦੇ ਅੱਜ ਦੇ ਮੌਜੂਦਾ ਮੰਤਰੀ ਬਲਬੀਰ ਸਿੰਘ ਹੋਣ, ਇਹਨਾਂ ਦੇ ਐਮਐਲਏ ਹੋਣ, ਇਹ ਕਹਿੰਦੇ
ਉਹਨੂੰ। ਤਾਂ ਹੁਣ ਮੇਰਾ ਸਵਾਲ ਹੈ ਮੌਜੂਦਾ ਸਾਡੇ ਵਿਧਾਇਕ ਨੂੰ, ਐਮ ਐਲ ਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਨੂੰ, ਕਿ ਉਹਨਾਂ ਨੇ ਅ, ਪਾਰਟੀ ਨੂੰ ਮਤਲਬ ਇਸ ਬਾਰੇ ਅ, ਕੀ ਅੱਗੇ ਉਹ ਉਹ ਕੀਤਾ, ਉਹਨਾਂ ਇੱਕ ਜਵਾਬਦੇਹੀ ਕੀ ਤੈਅ ਕੀਤੀ ਹੈ ਪਾਰਟੀ ਦੀ ਕਿ ਨਰੇਸ਼ ਯਾਦਵ 'ਤੇ ਕੀ ਕਾਰਵਾਈ ਕੀਤੀ ਹੈ। ਤਾਂ ਦੂਸਰਾ ਮੇਰਾ ਜਵਾਬ ਸਵਾਲ ਹੈ ਜੀ ਅ, ਅ, ਸਾਕਿਬ ਅਲੀ ਰਾਜਾ ਜੀ ਨੂੰ, ਜੋ ਚੇਅਰਮੈਨ ਨੇ ਪਲੈਨਿੰਗ ਬੋਰਡ ਦੇ, ਅਤੇ ਬਾਕੀ ਸਾਰੇ ਜਿਹੜੇ ਮੁ- ਮੁਸਲਿਮ ਆਗੂ ਨੇ, ਖਾਸ ਤੌਰ 'ਤੇ ਮੇਰਾ ਉਹਨਾਂ ਨੂੰ ਸਵਾਲ ਹੈ ਮੁਸਲਿਮ ਆਗੂਆਂ ਨੂੰ ਕਿ ਜੋ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਪਾਰਟੀ ਨੂੰ ਉਹਨਾਂ ਨੇ ਮਤਲਬ ਕੀ ਕਿਹਾ ਹੁਣ ਤੱਕ, ਕੀ ਜਵਾਬ ਮੰਗਿਆ ਪਾਰਟੀ ਤੋਂ ਕਿ ਪਾਰਟੀ ਦਾ ਇੱਕ ਵਿਧਾਇਕ ਸਾਡੇ ਪਵਿੱਤਰ ਕ- ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਦਿੰਦਾ ਹੈ, ਸਜ਼ਾ ਵੀ ਉਹਨੂੰ ਹੋ ਜਾਂਦੀ ਹੈ। ਯਾਨੀ ਹੁਣ ਦੇਖੋ, ਸੰਵਿਧਾਨਿਕ ਤੌਰ 'ਤੇ ਜੋ ਸਾਡੀ ਅਦਾਲਤ ਹੈ, ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ, ਤਾਂ ਹੁਣ ਉਸ ਦੇ ਵਿੱਚ ਇਹਨਾਂ ਦੇ ਇਹਨਾਂ ਦਾ ਹੁਣ ਅੱਗੇ ਜਵਾਬਦੇਹੀ ਹੈ ਜੋ ਪਾਰਟੀ ਪ੍ਰਤੀ ਜੋ ਜ- ਜਿਹੜੀ ਨੁਮਾਇੰਦਗੀ ਕਰਦੇ ਨੇ ਮੁਸਲਮਾਨਾਂ ਦੀ, ਉਹਨਾਂ ਦੀ ਜਵਾਬਦੇਹੀ ਬਣਦੀ ਹੈ। ਅਤੇ ਦੂਸਰੀ ਜਵਾਬਦੇਹੀ ਹੈ ਦੋਸਤੋ, ਜੋ ਸਾਡੇ ਧਾਰਮਿਕ ਰਹਿਨੁਮਾ ਨੇ, ਸਾਡੇ ਮੁਫਤੀ ਸਾਹਿਬਾਨ ਨੇ, ਸਰਕਾਰੀ ਮੁਫਤੀ ਨੇ ਅਤੇ ਮੁਫਤੀ ਆਜ਼ਮ ਪੰਜਾਬ ਸਾਡੇ, ਉਨ- ਉਹਨਾਂ ਦੇ ਉੱਤੇ ਵੀ ਉਹਨਾਂ ਨੂੰ ਮੇਰਾ ਸਵਾਲ ਹੈ ਕਿ ਉਹਨਾਂ ਨੇ ਆਪਣੀ ਕੌਮ ਦੀ ਰਹਿਨੁਮਾਈ ਕਿਵੇਂ ਕਰਨੀ ਹੈ। ਹੁਣ ਉਹਨਾਂ ਨੂੰ ਵੀ ਇਸ 'ਤੇ ਮਤਲਬ ਆਪਣੀ ਕੌਮ ਨੂੰ, ਮੁਸਲਿਮ ਕੌਮ ਨੂੰ ਸੰਦੇਸ਼ ਦੇਣਾ ਚਾਹੀਦਾ ਕਿ ਜੋ ਮਤਲਬ ਇਹ ਬੇਅਦਬੀ ਹੋਈ ਹੈ, ਬੇਅਦਬੀ ਦਾ ਦੋਸ਼ੀ ਨੇ, ਤਾਂ ਉਹ ਵੀ ਆਪਣਾ ਜ਼ਰੂਰ ਸਪਸ਼ਟੀਕਰਨ ਦੇਣ ਕਿ ਹੁਣ ਇਸ 'ਤੇ ਕੌਮ ਦੀ ਰਹਿਨੁਮਾਈ ਮਤਲਬ ਕਰਨੇ 'ਤੇ। ਅਤੇ ਇੱਕ ਮੇਰਾ ਜੋ ਸਵਾਲ ਹੈ ਸ਼ਾਹੀ ਇਮਾਮ ਨੂੰ ਹੈ, ਜੋ ਸ਼ਾਹੀ ਇਮਾਮ ਮੁਹੰਮਦ ਉਸਮਾਨ ਲੁਧਿਆਣਵੀ ਹਰ ਮੁੱਦੇ 'ਤੇ ਬੇਬਾਕ ਬੋਲਦੇ ਨੇ, ਤਾਂ ਇਸ ਮੁੱਦੇ 'ਤੇ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ, ਬੋਲਣਾ ਚਾਹੀਦਾ ਕਿ ਮਤਲਬ ਹੁਣ ਜੋ ਮੁਸਲਿਮ ਕੌਮ ਹੈ ਉਸਨੂੰ ਉਹਦੀ ਉਹਦੀ ਰਹਿਨੁਮਾਈ ਕਰਨ ਕਿ ਦੇਖੋ, ਜਦ ਇੱਕ ਸੱਤਾਧਾਰੀ ਪਾਰਟੀ ਦਾ ਇੱਕ ਵਿਧਾਇਕ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਤਾਂ ਮੇਰੇ ਇਹ ਕੁਛ ਸਵਾਲ ਥੇ ਜੋ ਮੇਰੇ ਮਨ ਦੇ ਵਿੱਚ ਪਨਪ ਰਹੇ ਥੇ, ਤਾਂ ਮੈਂ ਤੁਹਾਡੇ ਨਾਲ ਵੀ ਸਾਂਝੇ ਕੀਤੇ ਨੇ। ਤਾਂ ਦੋਸਤੋ, ਹੁਣ ਇੱਕ ਪਿੱਛੇ ਜਿਹੇ ਜਿਵੇਂ ਕੁਰਾਨ ਗ੍ਰੰਥ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਤਾਂ ਸੁਖਬੀਰ ਬਾਦਲ ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਜਾ ਕੇ ਦਰਬਾਰ ਸਾਹਿਬ ਅਕਾਲ ਤਖਤ 'ਤੇ ਆਪਣੀ ਗਲਤੀਆਂ ਮੰਨੀਆਂ ਕਿ ਹਾਂ, ਸਾਤੋਂ ਗਲਤੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਇੱਕ ਧਾਰਮਿਕ ਸਜ਼ਾ ਲੱਗੀ। ਉਹ ਆਪਦੀ ਸਜ਼ਾ ਉੱਥੇ ਪੂਰੀ ਕਰ ਰਹੇ ਨੇ, ਜੋ ਵੀ ਉਹਨਾਂ ਨੂੰ ਸਜ਼ਾ ਲਾਈ ਉਹਨਾਂ ਦੇ ਧਾਰਮਿਕ ਆਗੂਆਂ ਨੇ। ਤਾਂ ਉਸ ਦੇ ਦੇਖੋ, ਜਦ ਇੱਕ ਸਿੱਖ ਧਰਮ ਦੇ ਵਿੱਚ ਜੋ ਉਹਨਾਂ ਦਾ ਸਰਵਉੱਚ ਸੰਸਥਾ ਹੈ, ਉਹਨਾਂ ਜੋ ਸਜ਼ਾ ਲਾਈ ਉਹਨਾਂ ਨੇ ਕਬੂਲ ਕੀਤੀ, ਤਾਂ ਫਿਰ ਪਾਰਟੀ ਨੇ ਮਤਲਬ ਹੁਣ ਤੱਕ ਅੱਠ ਸਾਲ ਤੱਕ ਨਾ ਤਾਂ ਨਰੇਸ਼ ਯਾਦਵ ਨੂੰ ਬਾਹਰ ਕੱਢਿਆ ਆਮ ਆਦਮੀ ਪਾਰਟੀ ਨੇ, ਅਤੇ ਨਾ ਹੁਣ ਸਜ਼ਾ ਹੋਣ 'ਤੇ ਵੀ ਕੋਈ ਪਾਰਟੀ ਦਾ ਬਿਆਨ ਆਇਆ, ਨਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ, ਨਾ ਕੇਜਰੀਵਾਲ ਦਾ ਬਿਆਨ ਆਇਆ। ਔਰ ਸਭ ਤੋਂ ਜ ਵੱਧ ਅਫਸੋਸ ਹੈ ਮੈਨੂੰ ਡਾਕਟਰ ਜਮੀਲੁਰ ਰਹਿਮਾਨ 'ਤੇ, ਜੋ ਸਾਡੇ ਵਿਧਾਇਕ ਨੇ, ਸਾਰੇ ਪੰਜ ਪੰਜਾਬ ਦੇ ਮੁਸਲਮਾਨਾਂ ਦੀ ਨੁਮਾਇੰਦਗੀ ਕਰਦੇ ਨੇ, ਅਤੇ ਦੂਸਰੇ ਜਿਹੜੇ ਮੁਸਲਿਮ ਆਗੂ ਨੇ ਕਿ ਉਹਨਾਂ ਦਾ ਵੀ ਕੋਈ ਬਿਆਨ ਨਹੀਂ ਆਇਆ ਇਸ 'ਤੇ। ਤਾਂ ਦੋਸਤੋ, ਤੁਸੀਂ ਵੀ ਇਸ 'ਤੇ ਮਤਲਬ ਕਮੈਂਟ ਕਰੋ ਇਸ ਵੀਡੀਓ ਨੂੰ ਦੇਖ ਕੇ ਕਿ ਕੀ ਹੋਣਾ ਚਾਹੀਦਾ ਅਤੇ ਕਿਸ ਤਰ੍ਹਾਂ ਮਤਲਬ ਇਹਦੇ ਪਾਰਟੀ ਦੇ ਬਾਰੇ ਮਤਲਬ ਅੱਗੇ ਨੂੰ ਕੀ ਅਸੀਂ ਰਾਏ ਬਣਾਈਏ। ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਵੀ ਆ ਰਿਹਾ ਹੈ ਅਤੇ ਅੱਗੇ ਜੋ ਇਲੈਕਸ਼ਨ ਨੇ ਆਪਣੇ ਲੋਕਲ ਬਾਡੀਜ਼ ਦੇ ਉਹ ਵੀ ਆ ਰਹੇ ਨੇ, ਤਾਂ ਉਸ ਬਾਰੇ ਅਸੀਂ ਆਪਣੀ ਮੁਸਲਿਮ ਜੋ ਕੌਮ ਹੈ, ਮੁਸਲਿਮ ਜੋ ਕਮਿਊਨਿਟੀ ਹੈ, ਉਹਨੂੰ ਅਸੀਂ ਕੀ ਸੇਧ ਦਈਏ, ਕੀ ਮਤਲਬ ਸੰਦੇਸ਼ ਦਈਏ। ਧੰਨਵਾਦ ਜੀ।